ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlogs ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਕਰਦੇ ਹਾਂ ਜੀ ਆਪਣੇ ਅੱਜ ਦੇ ਵਲੌਗ ਦੀ ਸ਼ੁਰੂਆਤ। ਸੋ ਟਾਈਮ ਵੱਜ ਚੁੱਕੇ ਸੀਗੇ ਜੀ 5। ਆਪਾਂ ਕਰ ਰਹੇ ਸੀ ਸਬਜ਼ੀ ਦੀ ਤਿਆਰੀ ਤੇ ਅੱਜ ਆਪਾਂ ਸਬਜ਼ੀ ਬਣਾਉਣੀ ਹੈ ਜੀ ਭਰਵੇਂ ਕਰੇਲਿਆਂ ਦੀ। ਤੇ ਬਾਕੀ ਦਿਨ ਸਾਡਾ ਵਧੀਆ ਰਿਹਾ ਜੀ, ਤੁਹਾਡਾ ਦਿਨ ਕਿਵੇਂ ਰਿਹਾ ਹਨਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਤੁਹਾਨੂੰ ਸਾਡੇ ਬਲੌਗ ਕਿੱਦਾਂ ਲੱਗਦੇ ਨੇ, ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਆ ਕਰੋ ਜੀ। ਤੇ ਮੇਰਾ ਗੇਟ ਖੋਲ੍ਹਣ ਦੀ ਦੇਰ ਸੀਗੀ ਹਨਾ, ਮੈਂ ਬਾਹਰ ਆਉਣ ਲਈ ਗੇਟ ਖੋਲ੍ਹਿਆ ਤੇ ਡੇਜ਼ੀ ਮੇਰੇ ਨਾਲੋਂ ਪਹਿਲਾਂ ਬਾਹਰ, ਤੇ ਇਹ ਅੰਦਰ ਟਿਕ ਹੀ ਨਹੀਂ ਸਕਦੀ, ਬਸ ਇਹਨੂੰ ਗੇਟ ਖੁੱਲ੍ਹਾ ਦਿਖਣਾ ਚਾਹੀਦਾ, ਨਾਲ ਦੀ ਨਾਲ ਬਾਹਰ। ਝਾੜੂ ਨਹੀਂ ਇਹ ਲਾਉਣ ਦਿੰਦੀ, ਪੋਚਾ ਨਹੀਂ ਲਾਉਣ ਦਿੰਦੀ ਹਨਾ। ਕੋਈ ਕੱਪੜਾ ਇਹਨੂੰ ਦਿਖ ਜੇ ਹਨਾ ਵੀ ਕੋਈ ਹੱਥ 'ਚ ਚੱਕਿਆ ਹੋਇਆ, ਲਮਕ ਰਿਹਾ ਕੋਈ ਕੱਪੜਾ, ਨਾਲ ਦੀ ਨਾਲ ਉਹਦੇ ਦੰਦੀਆਂ ਵੱਢਣੀਆਂ ਸਟਾਰਟ ਕਰ ਦਿੰਦੀ ਹੈਗੀ। ਤੇ ਝਾੜੂ ਲਾਉਣ ਵੇਲੇ ਅੱਗੋਂ ਝਾੜੂ ਫੜ ਲੂ, ਪੋਚਾ ਫੜ ਲੂ, ਬਸ ਲਾਉਣ ਨਹੀਂ ਦਿੰਦੀ। ਇਹਨੂੰ ਫੜ ਕੇ ਬੈਠਣਾ ਪੈਂਦਾ ਜਾਂ ਬੈੱਡ ਵਗੈਰਾ ਤੇ ਬਿਠਾ ਕੇ ਰੱਖਣਾ ਪੈਂਦਾ ਉਨਾ ਚਿਰ ਜਿੰਨਾ ਚਿਰ ਝਾੜੂ ਲਾਉਣੇ ਆ। ਫਿਰ ਚੀਕੀ ਜਾਊਗੀ ਬੈਠੀ ਹਨਾ। ਇਹਨੂੰ ਐਵੇਂ ਹੁੰਦਾ ਬਸ ਵੀ ਮੈਨੂੰ ਫੜਾ ਦੇਣ ਛੇਤੀ ਚੀਜ਼। ਤੇ ਦੇਖੋ ਹੁਣ ਰੇਹੜੀ ਥੱਲੇ ਵੜ ਰਹੀ ਹੈ, ਦਿਖਾਉਣੇ ਆ ਤੁਹਾਨੂੰ। ਦੇਖੋ ਕੱਖਾਂ ਵਾਲੀ ਮਸ਼ੀਨ ਕੋਲ ਜਾ ਕੇ ਕਿਵੇਂ ਲਿਬੜੀ ਆ ਹਨਾ। ਤੇ ਬਾਹਰ ਇਹਨੂੰ ਅਸੀਂ ਤਾਂ ਹੀ ਨਹੀਂ ਆਉਣ ਦਿੰਦੇ ਹੁੰਦੇ ਵੀ ਫਿਰ ਜ਼ਿਆਦਾ ਲਿਬੜਦੀ ਹੈਗੀ ਤੇ ਫਿਰ ਨਹਾਉਣ ਲੱਗੇ ਵੀ ਚੀਕਾ ਚਾਕੀ ਕਰਦੀ ਹੈ। ਬਹੁਤ ਗੰਦਾ ਬੱਚਾ ਬਣ ਗਿਆ ਸਾਡਾ ਡੇਜ਼ੂ ਸਿੰਘ। ਹਾਂ ਡੇਜੂ, ਓਏ ਡੇਜੂ। ਹੁਣ ਇਹਨੂੰ ਕਰਦੇ ਹਾਂ ਸਾਫ਼ ਤੇ ਦੇਖੋ ਕਿਵੇਂ ਲਿਬੜੀ ਹੈ। ਤੇ ਬਾਕੀ ਹੁਣ ਆਪਾਂ ਬਣਾਵਾਂਗੇ ਜੀ ਸਬਜ਼ੀ, ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਦੇਖੋ ਕਿੱਦਾਂ ਵੱਢਦੀ ਵੀ ਬਹੁਤ ਆ। ਇਹਨੂੰ ਐ ਬਸ ਮੈਨੂੰ ਹੱਥ ਨਾ ਲਾਉਣਾ, ਮੈਨੂੰ ਫਰੀ ਜਾਣ ਦੇਣ ਦੇ ਅੱਧੀ। ਚਲੋ ਅੰਦਰ, ਚਲੋ, ਚਲੋ ਅੰਦਰ, ਚਲੋ ਅੰਦਰ, ਚਲੋ ਅੰਦਰ, ਚਲੋ ਅੰਦਰ, ਚਲੋ ਪੁੱਤ, ਚਲੋ, ਸੋਹਣਾ ਬੱਚਾ ਇਹ ਤਾਂ। ਜੀ ਸਬਜ਼ੀ ਦੀ ਤਿਆਰੀ ਆਪਣੀ ਹੋ ਗਈ, ਮਸਾਲਾ ਵੀ ਤਿਆਰ ਕਰ ਲਿਆ ਆਪਾਂ। ਤੇ ਕਰੇਲੇ ਮੈਂ ਛਿੱਲ ਕੇ ਹਨਾ ਨਮਕ ਲਗਾ ਕੇ ਧੁੱਪੇ ਰੱਖਤੇ ਸੀਗੇ ਤਾਂ ਕਿ ਕੜੱਤਣ ਦੂਰ ਹੋ ਜੇ। ਤੇ ਆਪਣਾ ਤੇਲ ਵੀ ਗਰਮ ਹੋ ਗਿਆ। ਪਹਿਲਾਂ ਆਪਾਂ ਕਰੇਲਿਆਂ ਨੂੰ ਤਲ ਲਾਂਗੇ, ਉਸ ਤੋਂ ਬਾਅਦ ਜਿਹੜਾ ਤੇਲ ਬਚੂ ਉਹਦੇ ਵਿੱਚ ਹੀ ਆਪਾਂ ਮਸਾਲਾ ਆਪਣਾ ਤਿਆਰ ਕਰ ਲਾਂਗੇ ਜੀ। ਤੇਲ ਗਰਮ ਹੋ ਗਿਆ ਹਨਾ।
ਹੁਣ ਆਪਾਂ ਦੋ ਦੋ ਜਾਂ ਤਿੰਨ ਤਿੰਨ ਕਰਕੇ ਹਨਾ ਤੇਲ ਦੇ ਹਿਸਾਬ ਨਾਲ ਆਪਾਂ ਕਰੇਲੇ ਫਰਾਈ ਕਰ ਲਾਂਗੇ ਜੀ। ਤੇ ਜੇ ਲੋੜ ਪਈ ਫਿਰ ਆਪਾਂ ਤੇਲ ਹੋਰ ਪਾ ਲਾਂਗੇ।
ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ, ਤਾਂ ਕਰਕੇ ਵੀ ਕੱਚੇ ਨਾ ਰਹਿ ਜਾਣ।
ਪਰ ਜ਼ਿਆਦਾ ਵੀ ਨਹੀਂ ਆਪਾਂ ਇਹਨਾਂ ਨੂੰ ਉਹ ਕਰਨਾ ਹਨਾ ਵੀ ਜਿਹੜੇ ਸੁੱਕ ਜੇ ਜਾਣ। ਤੇ ਇਦਾਂ ਹੀ ਕਰ ਕਰਕੇ ਆਪਾਂ ਸਾਰੇ ਜਿਹੜੇ ਕਰੇਲੇ ਨੇ ਹਨਾ, ਉਹਨਾਂ ਨੂੰ ਭੁੰਨ ਲਾਂਗੇ। ਪਹਿਲਾਂ ਇਹਨਾਂ ਨੂੰ ਖਾਲੀ ਕਰ ਲਿਆ ਸੀ ਆਪਾਂ ਚੰਗੀ ਤਰ੍ਹਾਂ, ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ ਜੀ। ਤੇ ਉਸ ਤੋਂ ਬਾਅਦ ਆਪਾਂ ਮਸਾਲਾ ਆਪਣਾ ਤਿਆਰ ਕਰ ਲਾਂਗੇ, ਕਿਉਂਕਿ ਇੰਨੇ ਠੰਡੇ ਹੋ ਜਾਣਗੇ ਭਰਨ ਵਾਸਤੇ। ਤੇ ਬਾਕੀ ਜੁੜੇ ਰਹੋ ਸਾਡੇ ਨਾਲ ਜੀ ਤੇ ਦੇਖਦੇ ਰਹੋ ਅੱਗੇ ਬਲੌਗ। ਕਰੇਲੇ ਆਪਾਂ ਸਾਰੇ ਫਰਾਈ ਕਰ ਲਏ ਜੀ। ਹੁਣ ਇਸੇ ਤੇਲ ਦੇ ਵਿੱਚ ਆਪਾਂ ਪਾ ਦਾਂਗੇ ਆਪਣਾ ਮਸਾਲਾ। ਤੇਲ ਬਹੁਤ ਗਰਮ ਆ, ਤਾਂ ਕਰਕੇ ਮਾੜਾ ਜਿਹਾ ਸਾਵਧਾਨੀ ਨਾਲ ਪਾਉਣਾ ਪਊਗਾ। ਟਾਈਮ 'ਚ ਆਪਣਾ ਮਸਾਲਾ ਤਿਆਰ ਹੁੰਦਾ ਜੀ, ਓਨੇ ਟਾਈਮ 'ਚ ਆਪਾਂ ਆਟਾ ਗੁੰਨ ਲੈਂਦੇ ਆ। ਡੈਡੀ ਕੱਲ ਫੇਰ ਮੱਕੀ ਦੇ ਆਟੇ ਦੀ ਥੈਲੀ ਇੱਕ ਹੋਰ ਲਿਆਏ ਹਨਾ, ਤੇ ਇਸ ਕਰਕੇ ਹੁਣ ਆਪਾਂ ਬਣਾਵਾਂਗੇ ਅੱਜ ਮੱਕੀ ਦੀ ਰੋਟੀ। ਕੱਲ ਸ਼ਾਮੀ ਲੈ ਕੇ ਆਏ ਸੀਗੇ ਡੈਡੀ, ਉਦੋਂ ਨੂੰ ਮੈਂ ਆਟਾ ਗੁੰਨ ਲਿਆ ਸੀਗਾ, ਫਿਰ ਮੈਂ ਬਣਾਈ ਨਹੀਂ। ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਆ। ਮਨਮੀਤ ਤਾਂ ਕਣਕ ਦੀ ਖਾਊਗਾ। ਡੈਡੀ ਨੂੰ ਮੈਂ ਕਿਹਾ ਸੀ ਵੀ 2 ਕਿਲੋ ਲੈ ਆਇਓ, ਕਿਉਂਕਿ ਹੁਣ ਮੌਸਮ ਜਾ ਹਨਾ ਲੰਘ ਗਿਆ, ਤਾਂ ਕਰਕੇ ਵੀ ਇੰਨੀ ਵਧੀਆ ਨਹੀਂ ਲੱਗਦੀ, ਪਰ ਡੈਡੀ ਵੱਡੀ ਥੈਲੀ ਚੱਕ ਲਿਆਏ। ਚਲੋ ਬਣੇ ਰਹੋ ਜੀ ਤੁਸੀਂ ਬਲੌਗ ਦੇ ਵਿੱਚ ਜੀ। ਮਸਾਲਾ ਆਪਣਾ ਬਣ ਗਿਆ ਜੀ ਤੇ ਆਟਾ ਵੀ ਗੁੰਨ ਲਿਆ ਮੈਂ। ਹੁਣ ਮੈਂ ਗੈਸ ਬੰਦ ਕਰਤਾ ਸੀ, ਮੈਂ ਕਿਹਾ ਥੋੜਾ ਜਿਹਾ ਮਸਾਲਾ ਠੰਡਾ ਹੋ ਜਾਊਗਾ, ਕਿਉਂਕਿ ਫਿਰ ਗਰਮ ਭਰਾਂਗੇ ਤਾਂ ਹੱਥ ਮੱਚ ਜਾਣਗੇ। ਤੇ ਫਿਰ ਆਪਾਂ ਭਰਦੇ ਹਾਂ ਮਸਾਲਾ। ਮੈਂ 5, 5:15 ਬਣਾਉਣ ਲੱਗੀ ਸੀ ਹਨਾ ਸਬਜ਼ੀ, ਤੇ ਹੁਣ ਵੱਜ ਗਏ ਨੇ 6:20 ਹੋ ਗਏ। ਬਹੁਤ ਟਾਈਮ ਲੱਗ ਜਾਂਦਾ ਇਹਨੂੰ ਬਣਾਉਣ ਦੇ ਵਿੱਚ। ਕਿਉਂ ਤਿਆਰੀ ਕਰਦੇ ਕਰਦੇ ਹੀ ਪਹਿਲਾਂ ਸਕੂਲੋਂ ਆ ਕੇ ਚਾਹ ਬਾਅਦ ਚ ਪੀਤੀ। ਮੈਂ ਕਿਹਾ ਪਹਿਲਾਂ ਕਰੇਲੇ ਨੂੰ ਛਿੱਲ ਕੇ ਹਨਾ, ਕਰੇਲਿਆਂ ਨੂੰ ਧੁੱਪੇ ਧਰਾਂ ਨੂਣ ਲਾ ਕੇ, ਨਮਕ ਲਾ ਕੇ, ਵੀ ਉਹਨਾਂ ਦਾ ਕੁੜੱਤਣ ਨਿਕਲੇ, ਤਾਂ ਕਿਤੇ ਜਾ ਕੇ ਹਨਾ ਵਧੀਆ ਬਣਦੇ ਨੇਗੇ, ਨਹੀਂ ਤਾਂ ਫਿਰ ਕੌੜੇ ਲੱਗੀ ਜਾਂਦੇ ਨੇਗੇ। ਤੇ ਹੁਣ ਆਪਾਂ ਛੱਡ ਦਿੰਨੇ ਆ ਮੁਰਗਿਆਂ ਨੂੰ ਦਾਣੇ ਖਾਣ ਵਾਸਤੇ। ਡੈਡੀ ਖੇਤ ਗਏ ਹੋਏ ਸੀਗੇ, ਕਹਿੰਦੇ ਸੀ ਵੀ ਲੇਟ ਆਊਂ, ਮੱਕੀ 'ਚ ਰੇਹ ਜਿਹਾ ਪਾਉਣਾ ਸੀਗਾ, ਫਿਰ ਓਲੀਆਂ ਤੇ ਹਨਾ ਵੱਟਾਂ ਜਿਹੀਆਂ ਤੇ ਉੱਤੇ ਹੌਲੀ ਹੌਲੀ ਉਹ ਪਾਉਣਾ ਪੈਂਦਾ, ਐ ਨਹੀਂ ਵੀ ਛਿੱਟਾ ਮਾਰ ਕੇ ਆਪਾਂ ਪਾ ਦਾਂਗੇ, ਤਾਂ ਕਰਕੇ ਡੈਡੀ ਕਹਿੰਦੇ ਮੈਨੂੰ ਟਾਈਮ ਲੱਗੂਗਾ।
ਹਜੇ ਤਾਂ ਆਪਣਾ ਟੋਕਾ ਵੀ ਕਰਨ ਵਾਲਾ ਪਿਆ ਗਾ, ਡੈਡੀ ਆ ਕੇ ਕਰਨਗੇ। ਮੇਰੇ ਤੋਂ ਇੰਜਨ ਨਹੀਂ ਸਟਾਰਟ ਹੁੰਦਾ। ਹੁਣ ਤਾਂ ਮੈਂ ਰੁੱਗ ਵਗੈਰਾ ਤਾਂ ਲਾ ਦਿੰਦੀ ਹਾਂ, ਇੰਜਨ ਸਟਾਰਟ ਕਰਨ ਚ ਬਾਹਲਾ ਜ਼ੋਰ ਲੱਗਦਾ ਹਨਾ, ਤੇ ਮੇਰੇ ਤੋਂ ਹੁੰਦਾ ਨਹੀਂਗਾ। ਦੇਖੋ, ਮਸਾਲਾ ਆਪਣਾ ਦੇਖਣ ਨੂੰ ਹੀ ਬਹੁਤ ਟੇਸਟੀ ਲੱਗ ਰਿਹਾ ਹੈਗਾ। ਮਨਮੀਤ ਕਹਿੰਦਾ, "ਮੰਮਾ, ਬਣਾ ਲਓ ਕਰੇਲੇ, ਮੈਂ ਤਾਂ ਵਿੱਚ ਵਾਲਾ ਹਨਾ ਮਸਾਲਾ ਹੀ ਖਾਊਂਗਾ।" ਮੈਂ ਕਿਹਾ, "ਚੱਲ ਕੋਈ ਨਾ, ਤੂੰ ਵਿੱਚ ਵਾਲਾ ਮਸਾਲਾ ਖਾ ਲਈਂ।" ਤੇ ਕੱਲ੍ਹ ਨੂਰ ਜਦੋਂ ਆਪਣੀ ਦਾਦੀ ਨਾਲ ਆਈ ਸੀ ਹਨਾ, ਉਹ ਕਹਿਣ ਲੱਗ ਗਈ ਕਿ ਉਹਦੀ ਦਾਦੀ ਕਹਿੰਦੀ ਵੀ ਇਹ ਤਾਂ ਕਿੰਨੇ ਦਿਨ ਹੋ ਗਏ ਕਰੇਲੇ ਮੰਗਦੀ ਨੂੰ, ਮੈਂ ਕਰੇਲੇ ਖਾਣੇ ਨੇ, ਕਰੇਲੇ ਖਾਣੇ ਨੇ, ਕਹਿੰਦੀ ਸਾਡੇ ਤੋਂ ਬਣਾ ਕੇ ਨਹੀਂ ਦਿੱਤੇ ਗਏ। ਮੈਂ ਕਿਹਾ ਮੈਂ ਹੁਣੀ, ਸਬਜ਼ੀ ਵਾਲਾ ਭਾਈ ਥੋੜ੍ਹਾ ਲੇਟ ਆਇਆ ਸੀਗਾ, ਮੈਂ ਕਿਹਾ ਮੈਂ ਸਬਜ਼ੀ ਵਾਲੇ ਤੋਂ ਹੁਣੀ ਹਨਾ ਵੀ ਕਰੇਲੇ ਲੈ ਕੇ ਹਟੀ ਆਂਗੀ, ਕੋਈ ਨਹੀਂ, ਮੈਂ ਕੱਲ੍ਹ ਨੂੰ ਕਰੇਲੇ ਬਣਾਉਂਗੀ ਤੇ ਫਿਰ ਲੈ ਜੂਗੀ ਇਹ। ਕਹਿੰਦੀ, "ਆਂਟੀ, ਤੁਸੀਂ ਕਿਵੇਂ ਬਣਾਉਂਗੇ, ਕੱਟ ਕੇ ਬਣਾਉਂਗੇ ਕਿ ਭਰ ਕੇ ਬਣਾਉਂਗੇ?" ਮੈਂ ਕਿਹਾ ਮੈਂ ਤਾਂ ਭਰ ਕੇ ਬਣਾਉਂਗੀ, ਵੀ ਤੁਸੀਂ ਕਿੱਦਾਂ ਖਾਣੇ ਨੇ ਹਨਾ ਮੈਨੂੰ ਦੱਸ ਦੇ, ਜੇ ਤੂੰ ਕੱਟ ਕੇ ਖਾਣੇ ਫਿਰ ਮੈਂ ਕੱਟ ਕੇ ਬਣਾ ਲੂੰਗੀ। ਤਾਂ ਕਹਿੰਦੀ, "ਨਹੀਂ, ਭਰ ਕੇ ਬਣਾ ਲਿਓ, ਮੈਂ ਤਾਂ ਉਹੀ ਖਾ ਲੂੰਗੀ, ਪਰ ਮੈਨੂੰ ਦੇ ਜ਼ਰੂਰ ਦਿਓ।" ਮੈਂ ਕਿਹਾ ਕੋਈ ਨਾ, ਦੇ ਦਾਂਗੇ। ਤੇ ਜਵਾਕ ਇੱਦਾਂ ਹੀ ਹੁੰਦੇ ਨੇ ਬੇਫਿਕਰੇ ਹਨਾ, ਉਹਨਾਂ ਨੂੰ ਜੇ ਕੋਈ ਚੀਜ਼ ਪਸੰਦ ਹੈ ਤਾਂ ਉਹ ਮੰਗਣ 'ਚ ਝਿਜਕ ਨਹੀਂ ਕਰਦੇ, ਤੇ ਕਰਨੀ ਵੀ ਨਹੀਂ ਚਾਹੀਦੀ, ਕਿਉਂਕਿ ਜੇ ਉਹ ਇੱਦਾਂ ਨਹੀਂ ਕਰਨਗੇ ਤਾਂ ਉਹ ਬੱਚੇ ਨਹੀਂ ਰਹਿਣਗੇ, ਵੱਡੇ ਹੋ ਜਾਣਗੇ। ਜਿਵੇਂ ਆਪਾਂ ਥੋੜ੍ਹੀ ਜਿਹੀ ਝਿਜਕ ਮੰਨ ਜਾਂਦੇ ਹਾਂ ਜੇ ਆਪਾਂ ਕਿਸੇ ਤੋਂ ਕੋਈ ਚੀਜ਼ ਲੈਣੀ ਵੀ ਹੋਵੇ ਹਨਾ, ਚਾਹੇ ਉਹ ਚੀਜ਼ ਆਪਣੀ ਹੀ ਕਿਉਂ ਨਾ ਹੋਵੇ। ਬਾਕੀ ਤੁਹਾਨੂੰ ਸਾਡੇ ਬਲੌਗ ਹਨਾ ਕਿੱਦਾਂ ਲੱਗਦੇ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ, ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ ਜੀ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਲਈ।